ਕੀ bhai amritpal ਦੀ ਰਹਿਨੁਮਾਈ ਦੇ ਹੇਠ ਉਸਦੇ ਸੀਐਮ ਦੇ ਚਿਹਰੇ ਦੇ ਵਜੋਂ ਪੰਜਾਬ ਦੇ ਵਿੱਚ ਪੰਜ ਮੈਂਬਰੀ ਕਮੇਟੀ ਇੱਕ ਮੰਚ ਦੇ ਉੱਤੇ ਇਕੱਠੇ ਹੋ ਕੇ ਚੋਣ ਲੜਨ ਜਾ ਰਹੀ ਹੈ? ਦੂਜੇ ਪਾਸੇ ਕੀ ਬਾਦਲਾਂ ਦੇ ਲਈ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਚੁਣੌਤੀ ਵੇਖਣ ਨੂੰ ਮਿਲੇਗੀ? Sukhbir badal ਦੀ ਮਾਫੀ ਜਿਹੜੀ ਮੰਗੀ ਗਈ ਹੈ ਉਸ ਬਾਬਤ ਕੀ ਸੱਚਮੁੱਚ Sukhbir badal ਨੂੰ ਅੱਜ ਲੋੜ ਪੈ ਗਈ ਕਿ ਜਿਹੜੇ ਮੇਰੇ ਤੋਂ ਨਾਰਾਜ਼ ਹੋ ਕੇ ਗਏ ਸੀ ਕਿ ਵਾਪਸ ਆ ਜਾਣ? ਜੇਕਰ ਪੰਜਾਬੀ ਬਾਨਵੇਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਤਾ ਸਕਦੇ ਨੇ ਦਿੱਲੀ ਵਾਲਿਆਂ ਨੂੰ ਚਿਹਰੇ ਦੇ ਉੱਤੇ ਜਾਂ ਫਿਰ ਕਹਿ ਲਈਏ ਭਗਵੰਤ ਮਾਨ ਦੇ ਚਿਹਰੇ ਦੇ ਉੱਤੇ, ਕੀ Amritpal ਦੇ ਚਿਹਰੇ ਦੇ ਉੱਤੇ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਸੌ ਸਤਾਰਾਂ ਸਤਾਰਾਂ ਦੇ ਵਿੱਚ ਜਿਤਾ ਸਕਦੇ ਨੇ? ਸੋ ਜੇਕਰ ਪੰਜਾਬੀ ਜਿਹੜੇ ਵਾਲੇ ਪਾਸੇ ਤੁਰ ਪੈਂਦੇ ਨੇ ਤਾਂ ਹਨੇਰੀ ਲਿਆ ਦਿੰਦੇ ਨੇ, ਜਿਸ ਨੂੰ ਨਕਾਰ ਦਿੰਦੇ ਨੇ ਤਾਂ ਫਿਰ ਦੋ ਤਿੰਨਾਂ ਦੇ ਉੱਤੇ ਵੀ ਸਮੇਟ ਕੇ ਰੱਖ ਦਿੰਦੇ ਨੇ। ਜਿਸ ਤਰ੍ਹਾਂ ਅੱਜ ਅਕਾਲੀ ਦਲ ਕਿਸੇ ਵਕਤ ਪੱਚੀ ਸਾਲ ਰਾਜ ਕਰਨ ਦੀਆਂ ਗੱਲਾਂ ਕਰਦਾ ਸੀ, ਕਿਸੇ ਵਕਤ ਦਸ ਸਾਲ ਰਾਜ ਕੀਤਾ ਸੀ, ਸਰਕਾਰਾਂ ਬਣਾਈਆਂ, ਪਰ ਅੱਜ ਉਹਨਾਂ ਦੇ ਕੋਲ ਸਿਰਫ ਇੱਕ ਐਮ ਐਲ ਏ ਹੈ, ਇੱਕ ਐਮ ਪੀ ਹੈ। ਇਹ ਪੰਜਾਬ ਦੇ ਲੋਕ ਨੇ, ਪੰਜਾਬੀ ਨੇ। ਪੰਜਾਬੀ ਜਦੋਂ ਚਾਹਣ ਬੰਦਾ ਹਰਸ ਤੇ, ਜਦੋਂ ਬੰਦਾ ਚਾਹਣ ਫਰਸ਼ ਤੇ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab ਤੇ ਮੈਂ ਮਨਦੀਪ ਸਿੰਘ ਬਲੋਪਰ। ਪ੍ਰੋਗਰਾਮ ਦੇਖ ਰਹੇ ਤੁਸੀਂ ਸਿਆਸੀ ਚਰਚਾ। ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਕਿ ਇੱਕ ਵਾਰ ਫਿਰ ਅਕਾਲੀ ਦਲ ਦੀ ਜਿਹੜੀ ਸਿਆਸਤ ਹੈ ਉਹ ਜਾਂ ਫਿਰ ਸਿੱਖ ਸਿਆਸਤ ਦੇ ਵਿੱਚ ਜਿਹੜੀ ਨਵੀਂ ਚਰਚਾ ਸ਼ੁਰੂ ਹੋ ਚੁੱਕੀ ਹੈ ਤੇ ਉਹਦੇ ਨਾਲ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਸਿੱਖ ਸਿਆਸਤ ਦਾ ਕੀ ਭਵਿੱਖ ਹੋਵੇਗਾ? ਕੀ ਹੁਣ ਇਹ ਕਈ ਗਰੁੱਪਾਂ ਦੇ ਵਿੱਚ ਵੰਡੀ ਜਾ ਚੁੱਕੀ ਜਿਹੜੀ ਸਿਆਸਤ ਕਹਿ ਲਈਏ ਜਾਂ ਫਿਰ ਪਾਰਟੀਆਂ ਕਹਿ ਲਈਏ ਇੱਕ ਮੰਚ ਦੇ ਉੱਤੇ ਇਕੱਠੀਆਂ ਹੋਣਗੀਆਂ, ਜਿਸ ਤਰ੍ਹਾਂ Sukhbir badal ਦੇ ਵੱਲੋਂ ਇੱਕ ਹੋਕਾ ਦਿੱਤਾ ਗਿਆ ਮਾਫੀ ਮੰਗ ਕੇ ਹੱਥ ਜੋੜ ਕੇ, ਇਸ ਬਾਬਤ ਗੱਲਬਾਤ ਹੋਵੇਗੀ। ਨਾਲ ਹੀ ਗੱਲਬਾਤ ਹੋਵੇਗੀ ਕਿ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਜਿਹੜੀ ਭਰਤੀ ਕੀਤੀ ਗਈ ਹੈ ਉਸ ਦੀ ਚੋਣ ਇਜਲਾਸ ਨੂੰ ਲੈ ਕੇ ਜਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਨਾਮ ਸਾਹਮਣੇ ਆਏ ਨੇ, ਆਖਰ ਦੇ ਵਿੱਚ ਕਿਉਂ ਕੌਣ ਪ੍ਰਧਾਨ ਹੋਵੇਗਾ, ਤੇ ਦੂਜੇ ਪਾਸੇ ਜੇਕਰ ਪੰਜ ਮੈਂਬਰੀ ਕਮੇਟੀ ਨੂੰ ਜਿਹੜੀ ਪਰਮਿਸ਼ਨ ਤੇਜਾ ਸਿੰਘ ਸਮੁੰਦਰੀ ਹਾਲ ਤੋਂ ਨਹੀਂ ਮਿਲਦੀ ਤਾਂ ਅੱਗੇ ਕਿੱਥੇ ਜਿਹੜੀ ਹੈ ਇਸ ਨੂੰ ਲੈ ਕੇ ਜਿਹੜਾ ਉਹ ਇਜਲਾਸ ਸੱਦਿਆ ਜਾਵੇਗਾ। ਸੋ ਇਸ ਬਾਬਤ ਗੱਲਬਾਤ ਕਰਾਂਗੇ ਤੇ ਨਾਲ ਹੀ ਤੇ ਚਰਚਾ ਕਰਨੀ ਬਣਦੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਕੁਲਦੀਪ ਸਿੰਘ ਗੜਕਾ ਜਥੇਦਾਰ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ, ਇੱਕ ਮਤਾ ਪੇਸ਼ ਕੀਤਾ ਗਿਆ ਸੀ, ਉਸ ਦੇ ਵਿੱਚ ਉਸਦੇ ਅਰਥ ਕੀ ਸੀ, ਉਸਦੇ ਮਾਇਨੇ ਕੀ ਸੀ, ਉਸ ਬਾਬਤ ਵੀ ਗੱਲਬਾਤ ਹੋਵੇਗੀ। ਤੁਸੀਂ ਵੇਖ ਰਹੇ ਹੋ Puadh TV Punjab ਦਾ ਪ੍ਰੋਗਰਾਮ ਸਿਆਸੀ ਚਰਚਾ। ਜਿਸ ਤਰ੍ਹਾਂ ਪੰਜਾਬ ਦੀ ਸਿਆਸਤ ਦੇ ਵਿੱਚ ਦੋ ਹਜ਼ਾਰ ਚੌਵੀ ਦੋ ਦਸੰਬਰ ਨੂੰ ਜਿਹੜੇ ਹੁਕਮਨਾਮੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਾਰੀ ਹੋਏ ਸੀ, ਉਸ ਦੇ ਵਿੱਚ ਜੋ ਕੁਝ ਗੱਲਾਂ ਕਹੀਆਂ ਗਈਆਂ ਸੀ, ਉਸ ਤੋਂ ਬਾਅਦ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਦਾ ਬਿਆਨ ਆਉਂਦਾ ਕਿ ਅਕਾਲੀ ਦਲ ਨੂੰ ਇਹ ਜਿਹੜੇ ਹੁਕਮਨਾਮੇ ਨੇ ਇਨ ਬਿਨ ਮੰਨਣੇ ਪੈਣਗੇ ਜੇਕਰ ਇਹਨਾਂ ਦੇ ਵਿੱਚ ਕੋਈ ਸੋਧ ਨਹੀਂ ਹੋਵੇਗੀ। ਇਸ ਨੂੰ ਲੈ ਕੇ ਜਿਸ ਤਰ੍ਹਾਂ ਅਕਾਲੀ ਦਲ ਦੇ ਵੱਲੋਂ ਜਿਸ ਤਰ੍ਹਾਂ ਹੁਕਮਨਾਮੇ ਮੰਨੇ ਗਏ, ਉਹਨਾਂ ਦੇ ਉੱਤੇ ਇਲਜ਼ਾਮ ਲੱਗਦੇ ਰਹੇ ਕਿ ਬਾਦਲ ਪਰਿਵਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮਨਾਮੇ ਆਏ ਸੀ ਉਸ ਨੂੰ ਇਨ ਬਿਨ ਨਹੀਂ ਮੰਨਿਆ, ਉਹਨਾਂ ਦੇ ਵਿੱਚ ਆਪਣੀ ਮਨਮਰਜ਼ੀ ਕੀਤੀ ਹੈ। ਪਰ ਹੁਣ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇਹ ਵੀ ਗੱਲ ਕਹਿਤੀ ਹੈ ਕਿ ਜੇਕਰ ਕੋਈ ਧਿਰ ਇਨ ਬਿਨ ਜਿਹੜੇ ਨਹੀਂ ਮੰਨਣਾ ਚਾਹੁੰਦੀ ਆਪਣੇ ਸਿਆਸੀ ਉਹਦੇ ਅਨੁਸਾਰ, ਤਾਂ ਉਹ ਉਸ ਨੂੰ ਉਸਦੀ ਆਪਣੀ ਸਿਆਸਤ ਮੁਬਾਰਕ। ਕਿਤੇ ਨਾ ਕਿਤੇ ਇੱਕ ਉਹਨਾਂ ਦਾ ਨਿਸ਼ਾਨਾ ਬਾਦਲਾਂ ਦੇ ਉੱਤੇ ਵੀ ਹੈਗਾ, ਬਾਦਲ ਅਕਾਲੀ ਦਲ ਦੇ ਉੱਤੇ ਵੀ ਹੈਗਾ ਕਿ ਕਿ ਉਹਨਾਂ ਦੇ ਵੱਲੋਂ ਨਹੀਂ ਮੰਨਿਆ ਗਿਆ। ਪਰ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹਿ ਦਿੱਤੀ ਕੋਈ ਕੋਈ ਧਿਰ ਇਹ ਵੀ ਗੱਲ ਨਾ ਕਹੇ ਕਿ ਅਸੀਂ ਪ੍ਰਮਾਣਿਤ ਹਾਂ ਕਿ ਅਕਾਲ ਤਖਤ ਦੇ ਵੱਲੋਂ ਕਮੇਟੀ ਹੈ ਜਾਂ ਕੋਈ ਹੋਰ ਜਥੇਬੰਦੀ ਹੈ, ਇਹ ਵੀ ਉਹਨਾਂ ਦੇ ਵੱਲੋਂ ਗੱਲ ਕਹੀ ਗਈ ਹੈ। ਇਸ ਦੇ ਅਸਲ ਦੇ ਵਿੱਚ ਮਾਇਨੇ ਕੀ ਨੇ? ਕਿਉਂਕਿ ਜਦੋਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਲੈ ਕੇ ਬੀਬੀ ਜਗੀਰ ਕੌਰ ਹੋਰਾਂ ਨੇ ਕੀ ਕੁਝ ਕਿਹਾ, ਉਹ ਤੁਹਾਨੂੰ ਦੱਸ ਦਈਏ ਕਿ ਬੀਬੀ ਜਗੀਰ ਕੌਰ ਕਹਿੰਦੇ ਵੀ ਅਸੀਂ ਤਾਂ ਜਥੇਦਾਰ ਮੰਨਦੇ ਨਹੀਂ, ਕੌਮ ਜਥੇਦਾਰ ਮੰਨਦੀ ਨਹੀਂ ਉਹਨੂੰ, ਕਿਉਂਕਿ ਉਹਨਾਂ ਨੇ ਤਾਂ ਜਿਹੜਾ ਲਾਗੂ ਕਰਾਉਣਾ ਸੀ ਦੋ ਦਸੰਬਰ ਦਾ ਜਿਹੜਾ ਹੁਕਮਨਾਮਾ ਸੀ ਉਸ ਨੂੰ ਲਾਗੂ ਕਰਾਉਂਦੇ ਨਾ, ਉਸ ਨੂੰ ਲੈ ਕੇ ਉਹਨਾਂ ਨੇ ਸਵਾਲ ਖੜ੍ਹੇ ਕੀਤੇ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਕਾਰਗੁਜ਼ਾਰੀ ਦੇ ਉੱਤੇ। ਕਿਤੇ ਨਾ ਕਿਤੇ ਇਸ਼ਾਰਾ ਇਹ ਵੀ ਚੱਲ ਰਿਹਾ ਕਿ ਉਹ ਬਾਦਲਾਂ ਦੇ ਇਸ਼ਾਰੇ ਦੇ ਉੱਤੇ ਚੱਲ ਰਹੇ ਨੇ। ਹੁਣ ਜਿਹੜੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਿਹੜਾ ਇਜਲਾਸ ਹੋਣਾ ਸੀ, ਉਸ ਬਾਬਤ ਕੀ ਕੁਝ ਗੱਲਬਾਤ ਚੱਲ ਰਹੀ ਹੈ, ਕਿਉਂਕਿ ਉੱਥੇ ਹੁਣ ਪਰਮਿਸ਼ਨ ਹਾਲੇ ਤੱਕ ਨਹੀਂ ਦਿੱਤੀ ਗਈ। ਜੇਕਰ ਪਰਮਿਸ਼ਨ ਨਹੀਂ ਮਿਲਦੀ ਤਾਂ ਗੁਰਦਰਸ਼ਨ ਜਿਹੜੇ ਉੱਥੇ ਦੋ ਤਿੰਨ ਗੁਰਦੁਆਰਾ ਸਾਹਿਬ ਨੇ ਨਜ਼ਦੀਕ, ਉੱਥੇ ਉਹਨਾਂ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਸਮਾਗਮ ਕਨਵਰਟ ਕਰਕੇ ਉੱਥੇ ਜਾ ਕੇ ਕੀਤਾ ਜਾ ਸਕਦਾ, ਪਰ ਹੋਵੇਗਾ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਹੀ ਇਹ ਜਿਹੜੇ ਇਜਲਾਸ ਹੋਵੇਗਾ, ਚੋਣ ਇਜਲਾਸ। ਜੇਕਰ ਉੱਥੋਂ ਇਸ ਤੇ ਵੀ ਪਰਮਿਸ਼ਨ ਨਹੀਂ ਮਿਲਦੀ ਤਾਂ ਕਿਤੇ ਨਾ ਕਿਤੇ ਅਕਾਲੀ ਦਲ ਦੇ ਉੱਤੇ ਜਿਹੜਾ ਬਾਦਲ ਦੇ ਉੱਤੇ ਕੀ ਸਿਆਸੀ ਫਰਕ ਵੇਖਣ ਨੂੰ ਮਿਲੇਗਾ ਜਾਂ ਫਿਰ ਨਹੀਂ, ਇਹ ਵੀ ਦੇਖਣਾ ਬੇਹੱਦ ਖਾਸ ਹੈ ਕਿ ਇੱਕ ਹੋਰ ਗਲਤੀ ਤਾਂ ਨਹੀਂ ਕੀਤੀ ਜਾ ਰਹੀ ਇਸ ਨੂੰ ਲੈ ਕੇ ਜੇਕਰ ਪਰਮਿਸ਼ਨ ਨਹੀਂ ਦਿੱਤੀ ਜਾਂਦੀ ਉੱਥੇ, ਕਿਉਂਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਉਤਰਾਅ ਚੜ੍ਹਾਅ ਵੇਖਣ ਨੂੰ ਮਿਲੇ ਸੀ ਜਾਂ ਫਿਰ ਜਿਸ ਤਰ੍ਹਾਂ ਗਿਆਨੀ ਰਘਵੀਰ ਸਿੰਘ ਹੋਰਾਂ ਨੇ ਇੱਕ ਆਜ਼ਾਦ ਹਸਤੀ ਤੇ ਹੋਂਦ ਨੂੰ ਲੈ ਕੇ ਅਕਾਲ ਤਖਤ ਨੂੰ ਲੈ ਕੇ ਟਵੀਟ ਕੀਤਾ ਸੀ, ਤਾਂ ਉਸ ਤੋਂ ਬਾਅਦ ਨਾਰਾਜ਼ ਹੋ ਕੇ ਜੇਕਰ ਦੇਖਿਆ ਜਾਵੇ ਤਾਂ ਜਿਹੜੇ ਐਸ ਜੀ ਪੀ ਸੀ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ ਘਰ ਬਹਿ ਗਏ ਸੀ ਜਦੋਂ ਕੌਮ ਦੇ ਉੱਤੇ ਸੰਕਟ ਸੀ। ਜਦੋਂ ਹੌਲੀ ਹੌਲੀ ਉਸ ਨੂੰ ਪੂਰਾ ਹੋਇਆ ਤਾਂ ਉਹ ਦੁਬਾਰੇ ਫਿਰ ਆ ਕੇ ਉਸ ਕੁਰਸੀ ਦੇ ਉੱਤੇ ਬਹਿ ਗਏ ਨੇ। ਹੁਣ ਉਸ ਬਿਆਨ ਨੂੰ ਲੈ ਕੇ ਜੇਕਰ ਦੇਖਿਆ ਜਾਵੇ ਕਿ ਸੱਚਮੁੱਚ ਉਹ ਜਿਹੜਾ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਸੱਚਮੁੱਚ ਇੰਨੀ ਇੰਨਾ ਜੇਕਰ ਗੰਭੀਰਤਾ ਦੇ ਨਾਲ ਦੇਖਿਆ ਜਾਵੇ ਤਾਂ ਕਿ ਸੱਚਮੁੱਚ ਆਜ਼ਾਦ ਹਸਤੀ ਹੋਂਦ ਨੂੰ ਲੈ ਕੇ ਜਿਹੜੇ ਸਵਾਲ ਚੁੱਕੇ ਗਏ ਸੀ ਕਿ ਸਹੀ ਨੇ ਅੱਜ ਜੋ ਕੁਝ ਹਾਲਾਤ ਬਣੇ ਹੋਏ ਨੇ, ਕਿਉਂਕਿ ਅੱਜ ਜੋ ਕੁਝ ਅਕਾਲੀ ਦਲ ਦੇ ਨਾਲ ਸਿੱਖ ਸਿਆਸਤ ਦੇ ਵਿੱਚ, ਸਿੱਖ ਗਲਿਆਰਿਆਂ ਦੇ ਵਿੱਚ, ਪੰਥਕ ਰਾਜਨੀਤੀ ਦੇ ਵਿੱਚ ਜੋ ਕੁਝ ਚੱਲ ਰਿਹਾ, ਉਹ ਸਭ ਦੀਆਂ ਨਜ਼ਰਾਂ ਦੇ ਉੱਤੇ, ਸਭ ਦੀਆਂ ਬੁੱਲ੍ਹਾਂ ਦੇ ਉੱਤੇ ਇਹੀ ਹੈ ਕਿ ਇਸ ਦੇ ਵਿੱਚ ਇੱਕ ਪਰਿਵਾਰਵਾਦ ਨੂੰ ਲੈ ਕੇ ਜਿਸ ਤਰ੍ਹਾਂ ਗੱਲ ਕੀਤੀ ਜਾ ਰਹੀ ਹੈ। ਪਰ ਅੱਜ ਜਿਹੜੀ ਸਥਿਤੀ ਬਣ ਚੁੱਕੀ ਹੈ ਅਕਾਲੀ ਦਲ ਦੀ ਜਾਂ ਫਿਰ ਜਿਹੜੀ ਸਿੱਖ ਸਿਆਸਤ ਦੀ, ਉਹ ਇਹੋ ਜਿਹੀ ਡਾਮਾਡੋਲ ਹੈ, ਜੇਕਰ ਇੱਕ ਮੰਚ ਦੇ ਉੱਤੇ ਇਕੱਠੇ ਨਹੀਂ ਹੁੰਦੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤਾਂ ਵੱਡਾ ਨੁਕਸਾਨ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਸਿੱਖ ਸਿਆਸਤ ਦਾ ਹੋ ਸਕਦਾ ਹੈ। ਕਿਉਂਕਿ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਦੀ ਜਿਹੜੀ ਪਾਰਟੀ ਉਹ ਪ੍ਰਚਾਰ ਹੀ ਕਰਦੀ ਵੀ ਅਸੀਂ ਖਾਲਸਾ ਰਾਜ ਲੈ ਕੇ ਆਵਾਂਗੇ, ਦੀ ਸਰਕਾਰ ਲੈ ਕੇ ਆਵਾਂਗੇ ਖਾਲਸੇ ਦੀ।
ਉਹਨਾਂ ਦੇ ਵੱਲੋਂ ਇਹ ਪ੍ਰਚਾਰ ਕੀਤਾ ਜਾ ਰਿਹਾ। ਹੁਣ ਜਿਹੜੀ ਗਿਆਰਾਂ ਅਗਸਤ ਜਿਹੜੀ ਗਿਆਰਾਂ ਅਗਸਤ ਨੂੰ ਚੋਣ ਹੋਣੀ ਹੈ, ਚੋਣ ਇਜਲਾਸ ਦੀ, ਉਹਦੇ ਵਿੱਚ ਚਰਚਾਵਾਂ ਇਹ ਚੱਲ ਪਈਆਂ ਨੇ ਕਿ giani harpreet singh ਨੂੰ ਜਿਹੜੇ ਰਾਜਨੀਤਿਕ ਵਿੰਗ ਵਿੰਗ ਹੋਏਗਾ ਪਾਰਟੀ ਦਾ, ਰਾਜਨੀਤਿਕ ਵਾਲਾ ਪਾਰਟ ਹੋਵੇਗਾ, ਉਸ ਦੀ ਜ਼ਿੰਮੇਵਾਰੀ ਸੌਂਪੀ ਜਾਵੇਗੀ ਤੇ ਦੂਜੇ ਪਾਸੇ ਜਿਹੜੀ bibi satwant kaur ਨੇ ਉਸ ਨੂੰ ਧਾਰਮਿਕ ਜਿਹੜੀ ਕੰਮਕਾਜ ਦੀ ਜਿਹੜੀ ਹੈ ਉਹ ਚੀਜ਼ ਉਹਨਾਂ ਨੂੰ ਸੌਂਪ ਦਿੱਤੀ ਜਾਵੇਗੀ। ਦੋ ਉਹਨਾਂ ਨੂੰ ਵੱਡੇ ਅਹੁਦੇ ਦਿੱਤੇ ਜਾਣਗੇ। ਪਰ ਮੌਜੂਦਾ ਸਮੇਂ ਹਾਲਾਤ ਕੀ ਨੇ? ਹੁਣ ਜੇਕਰ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਸੁਰਜੀਤ ਸਿੰਘ ਰੱਖੜਾ ਹੋਰਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਸੀ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਦੋ ਮਹੀਨੇ ਤੱਕ ਦੇਖਿਓ ਤੁਸੀਂ ਇਸ ਨੂੰ ਲੈ ਕੇ ਕੀ ਕੁਝ ਹੋਵੇਗਾ, ਕਿ ਦੋ ਮਹੀਨਿਆਂ ਦੇ ਵਿੱਚ ਵਿੱਚ ਭਾਈ ਅੰਮ੍ਰਿਤਪਾਲ ਦੀ ਜਿਹੜੀ ਪਾਰਟੀ ਦੇ ਨਾਲ ਜਿਹੜੀ ਸਤਾਈ ਜੂਨ ਨੂੰ ਜਿਹੜੀ ਮੀਟਿੰਗ ਹੋਈ ਸੀ ਅੰਮ੍ਰਿਤਪਾਲ ਦੇ ਗ੍ਰਹਿ ਵਿਖੇ ਪੰਜ ਮੈਂਬਰੀ ਕਮੇਟੀ ਦੀ, ਕਿ ਉਹਨਾਂ ਦੇ ਨਾਲ ਗੱਠਜੋੜ ਹੋਵੇਗਾ, ਕਿ ਇੱਕ ਮੰਚ ਦੇ ਉੱਤੇ ਜੇਕਰ ਇਕੱਠੀ ਹੁੰਦੀਆਂ ਨੇ ਇਹ ਦੋਨੇ ਜਥੇਬੰਦੀਆਂ, ਦੋਨੇ ਪਾਰਟੀਆਂ, ਤਾਂ ਕਿਤੇ ਨਾ ਕਿਤੇ ਵੱਡਾ ਫਰਕ Sukhbir badal ਨੂੰ ਪੈ ਸਕਦਾ ਹੈ। ਕਿਉਂਕਿ ਅੱਜ ਪੰਜਾਬ ਦੇ ਵਿੱਚ ਪਿੰਡ ਪੱਧਰ ਦੇ ਉੱਤੇ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਜ਼ਰੂਰ ਹਵਾ ਦੀ ਹਨੇਰੀ ਝੁੱਲ ਸਕਦੀ ਹੈ। ਪਿੰਡਾਂ ਦੀ ਸੱਥਾਂ ਦੇ ਵਿੱਚ, ਪਿੰਡਾਂ ਦੇ ਸੱਥਾਂ ਦੇ ਮੋੜਾਂ ਦੇ ਉੱਤੇ ਬੈਠੇ ਲੋਕਾਂ ਦੇ ਬੁੱਲਾਂ ਦੇ ਉੱਤੇ ਕਿਤੇ ਨਾ ਕਿਤੇ ਸਤਿਕਾਰ ਦੇ ਵਜੋਂ ਜਾਂ ਫਿਰ ਸਿਆਸੀ ਭਵਿੱਖ ਦੇ ਵਜੋਂ ਭਾਈ ਅੰਮ੍ਰਿਤਪਾਲ ਨੂੰ ਵੇਖਿਆ ਜਾ ਰਿਹਾ। ਕਿਉਂਕਿ ਅੱਜ ਭਾਵੇਂ ਟੀਵੀ ਦੇ ਉੱਤੇ ਤੁਸੀਂ ਜੋ ਮਰਜ਼ੀ ਕਹੀ ਜਾਓ, ਪਰ ਜਿਹੜੀ ਜ਼ਮੀਨੀ ਪੱਧਰ ਦੇ ਉੱਤੇ ਰਿਪੋਰਟ ਹੈ ਉਹ ਇਹੀ ਰਿਪੋਰਟ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਤੋਂ ਲੋਕ ਦੁਖੀ ਨੇ। ਕਿਉਂਕਿ ਜਿਸ ਤਰ੍ਹਾਂ ਲੈਂਡ ਪੂਲਿੰਗ ਦਾ ਮਸਲੇ ਦੇ ਉੱਤੇ ਸਰਕਾਰ ਘਿਰੀ ਹੋਈ ਹੈ, ਹੋਰ ਕਈ ਮਸਲਿਆਂ ਦੇ ਉੱਤੇ ਘਿਰੀ ਹੋਈ ਹੈ, ਉਸ ਨੂੰ ਲੈ ਕੇ ਅੱਜ ਲੋਕ ਸਰਕਾਰ ਦੇ ਖਿਲਾਫ ਨੇ, ਪਿੰਡਾਂ ਦੇ ਵਿੱਚ ਵੜਨ ਤੋਂ ਮਤੇ ਪਾਏ ਜਾ ਰਹੇ ਨੇ। ਇੱਥੇ ਇੱਕ ਹੋਰ ਵੱਡੀ ਗੱਲ ਹੈ, ਕਿਉਂਕਿ ਜਿਹੜੀ ਪੰਜਾਬ ਦੀ ਸਿਆਸਤ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਜਿਸ ਤਰ੍ਹਾਂ ਖੇਤੀ ਕਾਨੂੰਨ ਲੈ ਕੇ ਆਂਦੀ ਸੀ ਬੀਜੇਪੀ, ਤਾਂ ਬੀਜੇਪੀ ਦਾ ਵਿਰੋਧ ਹੁੰਦਾ ਸੀ, ਤਾਂ ਜਿਹੜੀ ਆਪਣੀ ਆਮ ਆਦਮੀ ਪਾਰਟੀ ਸੀ ਤਾਂ ਉਦੋਂ ਇਹ ਕਹਿੰਦੀ ਸੀ ਕਿ ਇਹ ਪੰਜਾਬ ਦੀਆਂ ਜ਼ਮੀਨਾਂ ਨੂੰ ਖਾਣਾ ਚਾਹੁੰਦੀ ਹੈ, ਪੰਜਾਬ ਦੀ ਜ਼ਮੀਨਾਂ ਨੂੰ ਹੜੱਪਣਾ ਚਾਹੁੰਦੀ ਹੈ, ਫਲਾਣਾ ਲੱਲੇ ਭੱਬੇ ਗੱਲਾਂ ਕਰਦੀ ਸੀ, ਤੇ ਬੀਜੇਪੀ ਇਹ ਗੱਲ ਕਹਿੰਦੀ ਸੀ ਕਿ ਇਹ ਗੁੰਮਰਾਹ ਕਰ ਰਹੇ ਨੇ। ਅੱਜ ਬੀਜੇਪੀ ਸੜਕਾਂ ਦੇ ਉੱਤੇ ਉਤਰਨ ਨੂੰ ਫਿਰਦੀ ਹੈ ਕਿ ਆਮ ਆਦਮੀ ਪਾਰਟੀ ਦੀ ਲੈਂਡ ਪੂਲਿੰਗ ਨੀਤੀ ਜਿਹੜੀ ਪੰਜਾਬ ਦੀਆਂ ਜਿਹੜੀ ਜ਼ਮੀਨੀਆਂ ਨੇ ਜ਼ਮੀਨਾਂ ਨੇ ਉਪਜਾਊ ਉਹਨਾਂ ਨੂੰ ਹੜੱਪਣਾ ਚਾਹੁੰਦੀ ਹੈ। ਇਸ ਨੂੰ ਲੈ ਕੇ ਹੁਣ ਉਹ ਦੂਜੇ ਪਾਸੇ ਹੋ ਗਈ। ਇਹ ਸਿਆਸਤ ਹੈ, ਕਿਉਂਕਿ ਸਿਆਸਤ ਦੋਨੀ ਸਾਰੀ ਪਾਰਟੀ ਕਰ ਰਹੇ ਨੇ, ਪਰ ਇਸ ਦੇ ਵਿੱਚ ਪੀੜਿਆ ਕਿਸਾਨ ਜਾ ਰਿਹਾ, ਕਦੇ ਉਹ ਕਦੇ ਉਹ, ਚਿੜੀ ਉੱਡ ਕਾਂ ਉੱਡ ਵਾਲੀ ਖੇਡ। ਇਹ ਲੈਂਡ ਪੂਲਿੰਗ ਮਸਲੇ ਦੇ ਉੱਤੇ, ਖੇਤੀ ਜਿਹੜੇ ਕਾਲੇ ਕਾਨੂੰਨ ਸੀ ਉਹਨਾਂ ਦੇ ਉੱਤੇ ਜੇਕਰ ਦੇਖੋ ਦੇਖੀਏ ਤਾਂ ਉਹ ਵੇਖਣ ਨੂੰ ਬਿਲਕੁਲ ਇਹਨਾਂ ਦੇ ਉੱਤੇ ਢੁਕਦੀ ਹੈ, ਚਿੜੀ ਉੱਡ ਕਾਂ ਉੱਡ ਦੀ ਖੇਡ। ਪਰ ਹੁਣ giani harpreet singh ਹੋਰਾਂ ਦੇ ਉੱਤੇ ਜ਼ਿੰਮੇਵਾਰੀ ਜੇਕਰ ਮਿਲਦੀ ਹੈ, bibi satwant kaur ਹੋਰਾਂ ਨੂੰ ਜ਼ਿੰਮੇਵਾਰੀ ਮਿਲਦੀ ਹੈ, ਤੇ ਕੀ ਉਹ ਭਾਈ ਅੰਮ੍ਰਿਤਪਾਲ ਹੋਰਾਂ ਦੇ ਨਾਲ ਪਾਰਟੀ ਦੇ ਵਿੱਚ ਮਿਲ ਕੇ ਕਿਹੋ ਜਿਹੀ ਹੁਣ ਜਿਹੜੀ ਕਾਰਗੁਜ਼ਾਰੀ ਕਰਨਗੇ? ਕਿਉਂਕਿ ਦੇਖੋ ਇੱਥੇ ਇਹਨਾਂ ਨੇ ਇੱਕ ਗੱਲ ਇਹ ਪਹਿਲਾਂ ਐਲਾਨ ਕਰ ਦਿੱਤੀ ਗਈ ਹੈ ਕਿ ਜਿਹੜਾ ਪੰਜ ਮੈਂਬਰੀ ਕਮੇਟੀ ਦੀ ਚੋਣ ਹੋਈ, ਪ੍ਰਧਾਨ ਹੋਈ, ਪ੍ਰਧਾਨ ਚੋਣ ਨਹੀਂ ਲੜੇਗਾ।
ਹੁਣ ਇੱਥੇ ਕੀ ਭਾਈ ਅੰਮ੍ਰਿਤਪਾਲ ਦੀ ਰਹਿਨੁਮਾਈ ਦੇ ਹੇਠ ਉਸਦੇ ਸੀਐਮ ਦੇ ਚਿਹਰੇ ਦੇ ਵਜੋਂ ਪੰਜਾਬ ਦੇ ਵਿੱਚ ਪੰਜ ਮੈਂਬਰੀ ਕਮੇਟੀ ਇੱਕ ਮੰਚ ਉੱਤੇ ਇਕੱਠੇ ਹੋ ਕੇ ਚੋਣ ਲੜਨ ਜਾ ਰਹੀ ਹੈ? ਇਹ ਚਰਚਾਵਾਂ ਪੂਰੀਆਂ ਨੇ। ਦੂਜੇ ਪਾਸੇ ਕੀ ਬਾਦਲਾਂ ਦੇ ਲਈ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਚੁਣੌਤੀ ਵੇਖਣ ਨੂੰ ਮਿਲੇਗੀ? Sukhbir badal ਦੀ ਮਾਫੀ ਜਿਹੜੀ ਮੰਗੀ ਗਈ ਹੈ, ਉਸ ਬਾਬਤ ਕੀ ਸੱਚਮੁੱਚ Sukhbir badal ਨੂੰ ਅੱਜ ਲੋੜ ਪੈ ਗਈ ਕਿ ਜਿਹੜੇ ਮੇਰੇ ਤੋਂ ਨਾਰਾਜ਼ ਹੋ ਕੇ ਗਏ ਸੀ ਕਿ ਵਾਪਸ ਆ ਜਾਣ? ਹੁਣ ਸਿਆਸੀ ਭਵਿੱਖ ਅਕਾਲੀ ਦਲ ਦਾ, ਸਿੱਖ ਪੋਲਿਟਿਕਸ ਦਾ ਕੀ ਹੋਵੇਗਾ, ਇਹ ਦੇਖਣਾ ਬੇਹੱਦ ਖਾਸ ਹੋਵੇਗਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬੀਜੇਪੀ ਨੂੰ ਲੈ ਕੇ ਜੇਕਰ ਗੱਲ ਕਰੀਏ ਤਾਂ ਬੀਜੇਪੀ ਕੀ ਕਿਸ ਪਾਰਟੀ ਨਾਲ ਸਮਝੌਤਾ ਕਰਦੀ ਹੈ, ਕੀ ਕੁਝ ਹਾਲਾਤ ਹੁੰਦੇ ਨੇ, ਤਾਂ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਅਨੇਕਾਂ ਉਥਲ-ਪੁਥਲ ਵੇਖਣ ਨੂੰ ਜ਼ਰੂਰ ਮਿਲਣਗੇ। ਸੋ ਤੁਹਾਡੇ ਕੀ ਵਿਚਾਰ ਨੇ ਇਸ ਬਾਬਤ, ਜੋ ਪੰਜਾਬ ਦੇ ਵਿੱਚ ਸਿੱਖ ਰਾਜਨੀਤੀ ਹੁਣ ਜਾਰੀ ਹੈ, ਕਿ giani harpreet singh ਹੋਰਾਂ ਦੇ ਵੱਲੋਂ ਅੱਜ ਜਿਹੜਾ ਟਵੀਟ ਕੀਤਾ ਗਿਆ ਕਿ ਵੀ ਮੈਨੂੰ ਪਤਾ ਲੱਗਿਆ ਕਿ ਸਾਡੇ ਦੋ ਨਾਮਾਂ ਦੇ ਉੱਤੇ, giani harpreet singh ਤੇ bibi satwant kaur ਦੇ ਨਾਮ ਦੇ ਉੱਤੇ ਚਰਚਾ ਚੱਲ ਰਹੀ ਹੈ ਪ੍ਰਧਾਨਗੀ ਨੂੰ ਲੈ ਕੇ, ਪਰ ਉਹਨਾਂ ਕਿਹਾ ਕਿ ਮੈਂ ਸਤਿਕਾਰ ਕਰਦਾ bibi satwant kaur ਦਾ, ਜਿਹੜੇ ਇੱਕ ਸ਼ਹੀਦ ਪਰਿਵਾਰ ਦੇ ਵਿੱਚੋਂ ਨੇ, ਉਹਨਾਂ ਦੀ ਪੁੱਤਰੀ ਨੇ, ਤੇ ਮੈਂ ਉਹਨਾਂ ਦੇ ਸਮਰਥਨ ਕਰਦਾ, ਤਾਂ ਉਹ ਪਿੱਛੇ ਹਟਣ ਲਈ ਤਿਆਰ ਨੇ। ਪਰ ਹੁਣ ਵੇਖਣਾ ਇੱਥੇ ਬੇਹੱਦ ਖਾਸ ਇਹੀ ਹੈ ਕਿ ਗਿਆਰਾਂ ਜਿਹੜੀ ਅਗਸਤ ਆ ਰਹੀ ਹੈ, ਉਸ ਦਿਨ ਜਿਹੜੀ ਚੋਣ ਹੋਣੀ ਹੈ, ਉਸ ਦੇ ਵਿੱਚ ਕਿਸ ਦੇ ਸਿਰ ਦੇ ਉੱਤੇ ਜਿਹੜਾ ਤਾਜ ਪ੍ਰਧਾਨਗੀ ਦਾ ਸਜੇਗਾ। ਇਹ ਇਕੱਲਾ ਪ੍ਰਧਾਨਗੀ ਨਹੀਂ ਹੋਊਗੀ, ਪ੍ਰਧਾਨਗੀ ਦੇ ਨਾਲ ਅਨੇਕਾਂ ਚੁਣੌਤੀਆਂ ਪੰਥਕ ਮਸਲੇ ਦੇ ਉੱਤੇ, ਸਿੱਖ ਮਸਲਿਆਂ ਦੇ ਉੱਤੇ, ਜਾਂ ਫਿਰ ਜੋ ਕੁਝ ਖਿਲਾਫ ਪਿਆ ਹੋਇਆ ਉਹਦੇ ਬਾਬਤ ਵੀ ਉਹਨੂੰ ਉਹ ਟੋਕਰਾ ਸਿਰ ਦੇ ਉੱਤੇ ਚੱਕ ਕੇ ਪੰਜਾਬ ਦੇ ਲੋਕਾਂ ਦੇ ਵਿੱਚ ਜਾ ਕੇ ਵਿਸ਼ਵਾਸ ਬਣਾਉਣਾ ਪਵੇਗਾ। ਜੋ ਸਿੱਖ ਵੋਟ ਜਿਹੜੀ ਅਕਾਲੀ ਦਲ ਦੀ ਵੋਟ ਸੀ, ਜਿਹੜੀ ਪੰਥਕ ਵੋਟ ਮੰਨੀ ਜਾਂਦੀ ਸੀ, ਜਿਹੜੀ ਖਿਸਕ ਕੇ ਆਮ ਆਦਮੀ ਪਾਰਟੀ, ਕਾਂਗਰਸ, ਦੂਜੀਆਂ ਪਾਰਟੀਆਂ ਵੱਲ ਤੁਰ ਗਈ ਹੈ, ਉਸ ਨੂੰ ਵਾਪਸ ਕਿਵੇਂ ਲੈ ਕੇ ਆਉਣਗੇ, ਹੁਣ ਇੱਥੇ ਇਹ ਵੀ ਦੇਖਣਾ ਬੇਹੱਦ ਖਾਸ ਹੋਵੇ। ਲੱਖਾਂ ਦੀ ਭਰਤੀ ਭਾਵੇਂ ਅਕਾਲੀ ਦਲ ਬਾਦਲ ਦੇ ਵੱਲੋਂ ਕੀਤੀ ਗਈ ਹੋਵੇ, ਪੰਜ ਮੈਂਬਰੀ ਕਮੇਟੀ ਦੇ ਵੱਲੋਂ ਕੀਤੀ ਗਈ ਹੋਵੇ, ਜਾਂ ਫਿਰ ਦੂਜਿਆਂ ਵੱਲੋਂ ਆਪਣੀ ਜਿਹੜੀ ਮੈਂਬਰਸ਼ਿਪ ਮੁਹਿੰਮ ਕੀਤੀ ਗਈ ਹੋਵੇ, ਉਹ ਹੋ ਜਾਂਦੀ ਹੈ। ਉਹ ਕਿਸ ਤਰੀਕੇ ਨਾਲ ਹੁੰਦੀ ਹੈ ਆਪਾਂ ਸਭ ਨੂੰ ਪਤਾ, ਪਿੰਡਾਂ ਦੇ ਵਿੱਚ ਜਿਸ ਚੱਲਦਾ ਹੈ, ਇੱਕ ਦੂਜੇ ਕਹਿਣ ਦੇ ਉੱਤੇ ਕੀਤੀ ਜਾਂਦੀ ਹੈ, ਪਰ ਉਸ ਨੂੰ ਵੋਟ ਦੇ ਵਿੱਚ ਕਿਵੇਂ ਕਨਵਰਟ ਕਰੋਗੇ, ਇਹ ਦੇਖਣਾ ਬੇਹੱਦ ਖਾਸ ਹੁੰਦਾ ਹੈ। ਅੱਜ ਪੰਜਾਬ ਦੀ ਰਾਜਨੀਤੀ ਦੇ ਵਿੱਚ ਜੋ ਖਲਾਅ ਪੈ ਚੁੱਕਿਆ ਹੈ, ਉਸ ਦੇ ਵਿੱਚੋਂ ਹੁਣ ਕਿਸ ਤਰ੍ਹਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇੱਕ ਹਵਾ ਬਣੇਗੀ ਕਿ ਭਾਈ ਅੰਮ੍ਰਿਤਪਾਲ ਪੰਜ ਮੈਂਬਰੀ ਕਮੇਟੀ ਇਕੱਠੇ ਹੋ ਕੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਾਂਗ ਖਡੂਰ ਸਾਹਿਬ ਤੇ ਫਰੀਦਕੋਟ ਦੀ ਜ਼ਮੀਨੀ ਜਿਹੜੀ ਸੀ ਸਿਆਸੀ ਜ਼ਮੀਨ ਦੇ ਵਾਂਗ ਕਿ ਪੰਜਾਬ ਦੀਆਂ ਇੱਕ ਸੌ ਸਤਾਰਾਂ ਦੀ ਸਤਾਰਾਂ ਵਿਧਾਨ ਸਭਾ ਦੀਆਂ ਸੀਟਾਂ ਦੇ ਉੱਤੇ ਉਹ ਹਵਾ ਬਣਾਉਣ ਦੇ ਵਿੱਚ ਕਾਮਯਾਬ ਹੋਣਗੇ। ਜੇਕਰ ਪੰਜਾਬੀ ਬਾਨਵੇਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਤਾ ਸਕਦੇ ਨੇ ਦਿੱਲੀ ਵਾਲਿਆਂ ਨੂੰ ਦੇ ਚਿਹਰੇ ਦੇ ਉੱਤੇ, ਜਾਂ ਫਿਰ ਕਹਿ ਲਈਏ ਭਗਵੰਤ ਮਾਨ ਦੇ ਚਿਹਰੇ ਦੇ ਉੱਤੇ, ਕੀ ਅੰਮ੍ਰਿਤਪਾਲ ਦੇ ਚਿਹਰੇ ਦੇ ਉੱਤੇ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਸੌ ਸਤਾਰਾਂ ਸਤਾਰਾਂ ਦੇ ਵਿੱਚ ਜਿਤਾ ਸਕਦੇ ਨੇ? ਇਸ ਬਾਰੇ ਹਾਲੇ ਕੁਝ ਵੀ ਕਹਿਣਾ ਅਸੰਭਵ ਹੈ। ਸੋ ਜੇਕਰ ਪੰਜਾਬੀ ਜਿਹੜੇ ਵਾਲੇ ਪਾਸੇ ਤੁਰ ਪੈਂਦੇ ਨੇ ਤਾਂ ਹਨੇਰੀ ਲਿਆ ਦਿੰਦੇ ਨੇ, ਜਿਸ ਨੂੰ ਨਕਾਰ ਦਿੰਦੇ ਨੇ ਤਾਂ ਫਿਰ ਦੋ ਤਿੰਨਾਂ ਦੇ ਉੱਤੇ ਵੀ ਸਮੇਟ ਕੇ ਰੱਖ ਦਿੰਦੇ ਨੇ। ਜਿਸ ਤਰ੍ਹਾਂ ਅੱਜ ਅਕਾਲੀ ਦਲ ਕਿਸੇ ਵਕਤ ਪੱਚੀ ਸਾਲ ਰਾਜ ਕਰਨ ਦੀਆਂ ਗੱਲਾਂ ਕਰਦਾ ਸੀ, ਕਿਸੇ ਵਕਤ ਦਸ ਸਾਲ ਰਾਜ ਕੀਤਾ ਸੀ, ਸਰਕਾਰਾਂ ਬਣਾਈਆਂ ਸੀ, ਪਰ ਅੱਜ ਉਹਨਾਂ ਦੇ ਕੋਲ ਸਿਰਫ ਇੱਕ ਐਮ ਐਲ ਏ ਹੈ, ਇੱਕ ਐਮ ਪੀ ਹੈ। ਜਿਹੋ ਜਿਹੇ ਹਾਲਾਤ ਬਣੇ ਹੋਏ ਨੇ। ਇਹ ਪੰਜਾਬ ਦੇ ਲੋਕ ਨੇ, ਪੰਜਾਬੀ ਨੇ। ਪੰਜਾਬੀ ਜਦੋਂ ਚਾਹਣ ਬੰਦਾ ਹਰਸ ਤੇ, ਜਦੋਂ ਬੰਦਾ ਚਾਹਣ ਫਰਸ਼ ਤੇ। ਸੋ ਤੁਹਾਡੇ ਕੀ ਵਿਚਾਰ ਇਸ ਬਾਬਤ? ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ।